ਇਹ ਖੁਸ਼ੀ ਬੜੀ ਔਖੀ ਨਸੀਬ ਹੁੰਦੀ ਹੈ ਜੀ, ਹਰ ਪੇਰੈਂਟਸ ਨੂੰ ਨਹੀਂ ਹੁੰਦੀ। ਇਹਦੇ ਵਾਸਤੇ ਬਹੁਤ ਘੱਲਣਾ ਘੱਲਣੀ ਪੈਂਦੀ ਹੈ ਜੀ। ਸਭ ਦਿੱਕਤਾਂ ਨੂੰ ਦੂਰ ਕਰਦੇ ਹੋਏ ਇਸ ਬੇਟੀ ਨੇ ਅੱਜ ਨਗਰ ਦਾ, ਪਿੰਡ ਦਾ ਨਾਂ ਰੋਸ਼ਨ ਕੀਤਾ ਹੈ।
ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅੱਜ ਅਸੀਂ ਖੜੇ ਹਾਂ ਦੇ ਪਿੰਡ ਸ਼ੁਤਰਾਣਾ ਵਿਖੇ, ਅ, ਜਿੱਥੇ ਸਰਕਾਰੀ ਹਸਪਤਾਲ ਦੇ ਵਿੱਚ ਪਿੰਡ ਹਾਮਝੇੜੀ ਤੋਂ ਜਿਹੜੀ ਐਮ ਬੀ ਬੀ ਐਸ ਕਰਕੇ ਬਬੀਤਾ ਸ਼ਰਮਾ ਲੜਕੀ ਨੇ ਅੱਜ ਜਿਹੜਾ ਇੱਥੇ ਜੁਆਇਨ ਕੀਤਾ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲ ਕਰਾਂਗੇ। ਗੱਲ ਕਰਦੇ ਹਾਂ ਅ, ਬਬੀਤਾ ਸ਼ਰਮਾ ਜੀ ਦੇ ਨਾਲ। ਬੇਟਾ, ਤੁਸੀਂ ਅੱਜ ਇੱਥੇ ਜੁਆਇਨ ਕੀਤਾ ਤਾਂ ਐਮ ਬੀ ਬੀ ਐਸ ਜਿਹੜੀ ਕਰੀ ਆ, ਉਹ ਕਿੱਥੋਂ ਕਰੀ ਆ, ਕਿਵੇਂ ਦੀ ਰਹੀ ਆ ਪੜ੍ਹਾਈ ਤੁਹਾਡੀ?
ਹਾਂਜੀ, ਮੈਂ ਆਪਣੀ M B B S Shri Guru Ramdas medical college Amritsar ਤੋਂ ਕੀਤੀ ਹੈ ਅਤੇ ਮੇਰੀ M B B S complete ਦੋ ਹਜ਼ਾਰ ਵੀਹ ਦੇ ਵਿੱਚ ਹੋਈ ਹੈ ਅਤੇ ਹੁਣੇ ਮੈਂ ਪੀ ਸੀ ਐਮ ਐਸ ਦਾ ਐਗਜ਼ਾਮ ਦਿੱਤਾ ਸੀ, ਜੋ ਕਿ ਚਾਰ ਸਾਲ ਬਾਅਦ ਕੰਡਕਟ ਹੋਇਆ ਸੀ, ਅਤੇ ਇਹਦੇ 'ਚ ਮੇਰਾ ਐਗਜ਼ਾਮ ਕਲੀਅਰ ਹੋ ਗਿਆ ਅਤੇ ਮੈਨੂੰ ਇੱਥੇ ਸੀ ਐਚ ਸੀ ਸ਼ੁਤਰਾਣਾ ਵਿਖੇ ਬਤੌਰ ਮੈਡੀਕਲ ਆਫਿਸਰ ਜੁਆਇਨਿੰਗ ਅੱਜ ਮੈਂ ਲਈ ਹੈ।
ਜਿਵੇਂ ਕਿ ਤੁਸੀਂ ਵੀ ਇੱਕ ਪਿੰਡ ਤੋਂ ਬਿਲੋਂਗ ਕਰਦੇ ਆ, ਤਾਂ ਅਸੀਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਹੈਲਥ ਨੂੰ ਲੈ ਕੇ ਆ ਜਿਹੜੀ ਬਹੁਤ ਵੱਡੀ ਸਮੱਸਿਆ ਪਾਈ ਜਾ ਰਹੀ ਆ, ਤਾਂ ਲੋਕਾਂ ਦੇ ਵਿੱਚ ਇਹੀ ਵੀ ਰੁਝਾਨ ਹੈ ਕਿ ਅ, ਜਿਹੜਾ ਡਾਕਟਰੀ ਇਲਾਜ ਆ ਜਿਹੜਾ ਬਹੁਤ ਘੱਟ ਮਿਲਦਾ ਲੋਕਾਂ ਨੂੰ, ਤਾਂ ਤੁਸੀਂ ਕਿਹੋ ਜਿਹੀਆਂ ਸੇਵਾਵਾਂ ਦਿਓਗੇ?
ਹਾਂਜੀ, ਲੋਕਾਂ ਦੇ ਵਿੱਚ ਬਹੁਤ ਘੱਟ ਜਾਗਰੂਕਤਾ ਹੈ ਅੱਜ ਸਾਡੇ ਆਲੇ ਦੁਆਲੇ ਦੇ ਲੋਕ, ਕਿਉਂਕਿ ਮੈਂ ਪਿੰਡ ਤੋਂ ਬਿਲੋਂਗ ਕਰਦੀ ਹਾਂ, ਤਾਂ ਪਿੰਡ ਦੇ ਲੋਕਾਂ ਨੂੰ ਬਹੁਤ ਘੱਟ ਨੌਲੇਜ ਹੈ। ਜਿਹੜੀਆਂ ਲਾਈਫ ਸਟਾਈਲ ਡਿਜ਼ੀਜ਼ਜ਼ ਅੱਜ ਕੱਲ੍ਹ ਫੈਲ ਰਹੀਆਂ ਨੇ, ਜਿਵੇਂ ਕਿ ਹਾਈਪਰ ਟੈਂਸ਼ਨ, ਡਾਇਬਟੀਜ਼, ਇਹਨਾਂ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ ਹੈ। ਅਤੇ ਮੈਂ ਕੋਸ਼ਿਸ਼ ਕਰੂੰਗੀ ਆਪਣੇ ਵੱਲੋਂ ਕਿ ਮੈਂ ਆਪਣੀ ਪ੍ਰੋਪਰ ਤੌਰ 'ਤੇ ਸੇਵਾ ਦੇ ਸਕਾਂ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰ ਸਕਾਂ। ਇਹੀ ਮੇਰਾ ਰਹੇਗਾ ਮੇਨ ਟੀਚਾ।
ਸਰਕਾਰੀ ਸਿਸਟਮ ਤੋਂ ਲੋਕ ਬਹੁਤ ਪਰੇਸ਼ਾਨ ਆ। ਤੁਸੀਂ ਹੁਣ ਸਰਕਾਰੀ ਨੌਕਰੀ ਤੇ ਲੱਗ ਚੁੱਕੇ ਹੋ, ਤਾਂ ਤੁਹਾਡਾ ਜਿਹੜਾ ਅ, ਲੋਕਾਂ ਪ੍ਰਤੀ ਕਿਵੇਂ ਦੀ ਸੇਵਾ ਭਾਵਨਾ ਰਹੇ?
ਹਾਂਜੀ, ਮੈਂ ਵੀ ਦੇਖੀ ਹੈ ਇਹ ਚੀਜ਼ ਕਿ ਸਰਕਾਰੀ ਹੋਸਪਿਟਲਸ ਤੋਂ ਲੋਕ ਬੜੇ ਜ਼ਿਆਦਾ ਪਰੇਸ਼ਾਨ ਨੇ, ਪਰ ਹਮੇਸ਼ਾ ਸਰਕਾਰ ਦਾ ਕਸੂਰ ਨਹੀਂ ਹੁੰਦਾ ਹੈ। ਕਈ ਵਾਰੀ ਲੋਕ, ਅਸੀਂ ਜ਼ਿਆਦਾ ਐਕਸਪੈਕਟ ਕਰਦੇ ਹਾਂ। ਸਰਕਾਰ ਵੱਲੋਂ ਤਾਂ ਸਹੂਲਤਾਂ ਦਿੱਤੀਆਂ ਹੀ ਜਾ ਰਹੀਆਂ ਨੇ। ਅਤੇ ਮੈਂ ਆਪਣੀ ਮੈਂ ਬਤੌਰ ਮੈਡੀਕਲ ਆਫਿਸਰ ਇੱਥੇ ਡਿਊਟੀ ਬਹੁਤ ਹੀ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੀ। ਜਿੱਥੇ ਜਿੱਥੇ ਵੀ ਮੈਨੂੰ ਲੱਗਿਆ ਕਿ ਲੋਕਾਂ ਨੂੰ ਸਹਾਇਤਾ ਦੀ ਲੋੜ ਹੈ, ਤਾਂ ਮੈਂ ਉੱਥੇ ਜ਼ਰੂਰ ਮਤਲਬ ਕਰਾਂਗੀ।
ਗੱਲ ਕਰਦੇ ਹਾਂ ਮਾਪਿਆਂ ਦੇ ਨਾਲ, ਅ, ਕਿਸ ਤਰ੍ਹਾਂ ਦਾ ਜਿਹੜਾ ਮਨ ਦੇ ਵਿੱਚ ਅੱਜ ਮਹਿਸੂਸ ਕਰ ਰਹੇ ਹਾਂ, ਬੇਟੀ ਨੇ ਜੁਆਇਨ ਕੀਤਾ, ਮਿਹਨਤ ਕੀਤੀ ਹੈ। ਮਾਪਿਆਂ ਦਾ ਸੁਪਨਾ ਹੁੰਦਾ ਵੀ ਬੱਚਾ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣ ਜੇ ਜਾਂ ਲੋਕਾਂ ਦੀਆਂ ਸੇਵਾ ਦੇ ਵਿੱਚ ਹਾਜ਼ਰ ਰਹੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਅੱਜ। ਇਸ ਖੁਸ਼ੀ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ ਸੀ ਐਸ ਸੀ ਸ਼ੁਤਰਾਣਾ। ਮੇਰੀ ਬੇਟੀ ਬਤੌਰ ਮੈਡੀਕਲ ਆਫੀਸਰ ਇੱਥੇ ਜੁਆਇਨ ਕਰ ਰਹੀ ਹੈ, ਤਾਂ ਮਤਲਬ ਮੈਨੂੰ ਇੰਨਾ ਖੁਸ਼ੀ ਹੈ ਵੀ ਸਾਨੂੰ ਸਾਰੇ ਪੂਰੇ ਨਗਰ ਨੂੰ, ਸਾਡੇ ਪਿੰਡ ਨੂੰ ਬਹੁਤ ਖੁਸ਼ੀ ਹੈ। ਸਾਬਕਾ ਸਰਪੰਚ ਸਾਹਿਬ ਆਏ ਨੇ ਅਤੇ ਸਾਬਕਾ ਕਲੱਬ ਪ੍ਰਧਾਨ ਜੀ ਆਏ ਨੇ ਅਤੇ ਇਹ ਮਤਲਬ ਸਾਡੇ ਗ੍ਰਿਡ ਸ਼ੁਤਰਾਣਾ ਦੇ ਇੰਚਾਰਜ ਗਿਆਨਚੰਦ ਜੀ ਜੀ ਆਏ ਨੇ, ਅਸ਼ੋਕ ਜੀ ਆਏ ਨੇ, ਪਾਤੜਾਂ ਮੈਡੀਕਲ ਸਟੋਰ ਤੋਂ ਅਸ਼ੋਕ ਜੀ। ਅਤੇ ਬਾਕੀ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਹ ਖੁਸ਼ੀ ਬੜੀ ਔਖੀ ਨਸੀਬ ਹੁੰਦੀ ਹੈ ਜੀ, ਹਰ ਪੇਰੈਂਟਸ ਨੂੰ ਨਹੀਂ ਹੁੰਦੀ। ਇਹਦੇ ਵਾਸਤੇ ਬਹੁਤ ਘੱਲਣਾ ਘੱਲਣੀ ਪੈਂਦੀ ਹੈ ਜੀ। ਬੜੀਆਂ ਪ੍ਰੋਬਲਮ ਆਈਆਂ ਵਿੱਚ, ਬੜੇ ਮਤਲਬ ਦਿੱਕਤਾਂ ਆਈਆਂ, ਪਰ ਸਭ ਦਿੱਕਤਾਂ ਨੂੰ ਦੂਰ ਕਰਦੇ ਹੋਏ ਇਸ ਬੇਟੀ ਨੇ ਅੱਜ ਨਗਰ ਦਾ, ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਮੈਂ ਐਜ ਏ ਮਤਲਬ ਕਲੱਬ ਦਾ ਪ੍ਰਧਾਨ ਵੀ ਹਾਂ, ਸ਼ਹੀਦ ਭਗਤ ਸਿੰਘ ਪੇਂਡੂ ਵਿਕਾਸ ਕਲੱਬ, ਅਤੇ ਪ੍ਰੈਕਟਿਸ ਦੇ ਤੌਰ 'ਤੇ ਵੀ ਐਲ I C ਦਾ ਕੰਮ ਵੀ ਕਰਦਾ ਅਤੇ ਅਸੀਂ ਵੀ ਸਮਾਜ ਸੇਵਾ ਕਰਦੇ ਹਾਂ। ਹਰ ਸਾਲ ਸਕੂਲਾਂ 'ਚ ਅਤੇ ਐਜੂਕੇਸ਼ਨਲ ਸੈਮੀਨਾਰ ਲਵਾਉਂਦੇ ਹਾਂ, ਨਸ਼ੇ ਵਿਰੋਧੀ ਸੈਮੀਨਾਰ ਲਵਾਉਂਦੇ ਹਾਂ। ਇਹ ਇਹ ਸਾਡੇ ਉਹ ਸੈਮੀਨਾਰਾਂ ਦੇ ਕਲੱਬ ਦੇ ਮਤਲਬ ਬੇਸ 'ਤੇ ਬੱਚਿਆਂ ਨੂੰ ਮੋਟੀਵੇਸ਼ਨ ਦੇਣ ਕਰਕੇ ਹੀ ਅੱਜ ਇਹ ਸਾਨੂੰ ਮਤਲਬ ਰਿਜ਼ਲਟ ਮਿਲਿਆ, ਜਿਹਦਾ ਮੈਂ ਬਹੁਤ ਜ਼ਿਆਦਾ ਦਿਲੋਂ, ਤਹਿ ਦਿਲੋਂ ਮਤਲਬ ਖੁਸ਼ੀ ਮਤਲਬ ਮਨ ਮਹਿਸੂਸ ਕਰ ਰਿਹਾ। ਅਤੇ ਇਸ ਚੀਜ਼ 'ਤੇ ਅੱਜ ਬਸ ਮੈਨੂੰ ਐ ਵੀ ਬਹੁਤ ਜ਼ਿਆਦਾ ਵੀ ਮਤਲਬ ਇੰਨਾ ਮੈਂ ਕਹਿ ਸਕਦਾ ਵੀ ਇਹ ਜੇ ਮੇਰੇ ਨਗਰ ਨੂੰ ਮੇਰੀ ਭਾਵਨਾ ਜਿਹੜੀ ਮੇਰੀ ਬੱਚਿਆਂ ਨੂੰ ਜਿਹੜੇ ਮੈਂ ਮਤਲਬ ਆਪਣੇ ਵੱਲੋਂ ਜਿਹੜੇ ਸੰਸਕਾਰ ਦਿੱਤੇ ਨੇ, ਮੈਂ ਇਹ ਹੈ ਵੀ ਇੱਥੋਂ ਵੀ ਇੱਥੋਂ ਡਿਊਟੀ ਕਰਕੇ ਵੀ ਵਧੀਆ ਤਨਦੇਹੀ ਨਾਲ, ਇਮਾਨਦਾਰੀ ਨਾਲ ਡਿਊਟੀ ਕਰਨੀ ਹੈ। ਉਸ ਤੋਂ ਬਾਅਦ ਵੀ ਆਪਣੇ ਨਗਰ ਨੂੰ ਵੀ ਹੋਸ ਮਤਲਬ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਦੇਵੇ, ਤਾਂ ਜੋ ਸਾਡੇ ਨਗਰ ਨੂੰ ਵੀ ਇਸ ਡਾਕਟਰ ਸਾਹਿਬ ਦਾ ਬੈਨੀਫਿਟ ਹੋਵੇ ਅਤੇ ਲੋਕਾਂ ਨੂੰ ਇਹ ਹੋਵੇ ਵੀ ਹਾਂ, ਸੱਚੀ ਗਰੀਬਾਂ ਦੇ ਹਮਦਰਦੀ ਦੇ ਤੌਰ 'ਤੇ ਇਹ ਡਾਕਟਰ ਸਾਹਿਬ ਮਤਲਬ ਪੂਰਾ ਸੇਵਾ ਕਰ ਰਹੇ ਨੇ।
ਸੁਪਨਾ ਸਾਕਾਰ ਕੀਤਾ ਬੱਚੀ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦਾ ਜੀ ਵੀ ਜਿਵੇਂ ਲੋਕਾਂ ਨੂੰ ਨਾ ਮਤਲਬ ਸਭ ਤੋਂ ਜ਼ਿਆਦਾ ਬੇਟੀਆਂ ਦੀ ਮਤਲਬ ਜਿਹੜੀ ਐਜੂਕੇਸ਼ਨ 'ਤੇ ਧਿਆਨ ਦੇਣਾ ਚਾਹੀਦਾ। ਬੇਟਿਆਂ ਨਾਲੋਂ ਵੀ ਜ਼ਿਆਦਾ ਮਤਲਬ ਬੇਟੀਆਂ ਦੀ ਐਜੂਕੇਸ਼ਨ 'ਤੇ ਧਿਆਨ ਦੇਣ ਦੀ ਲੋੜ ਹੈ। ਸਮਾਜ ਦੇ ਵਿੱਚ ਜਿਹੜੇ ਬੇਟੀ ਹੈ, ਦੋ ਪਰਿਵਾਰ ਮਤਲਬ ਉਹਦੇ ਨਾਲ ਸੁਧਰਦੇ ਨੇ, ਪਿੱਛੇ ਅਤੇ ਅਗਲਾ ਪਰਿਵਾਰ ਵੀ। ਅਤੇ ਮੈਂ ਇਹ ਸੋਚਦਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਮਤਲਬ ਐਜੂਕੇਸ਼ਨ ਬਣਾਉਣ ਲੋਕ ਵੱਧ ਤੋਂ ਵੱਧ। ਇਹ ਜ਼ਿਆਦਾਤਰ ਮੈਡੀਕਲ ਲਾਈਨ 'ਚ ਬਹੁਤ ਕਮੀ ਹੈ ਜੀ, ਗੌਰਮੈਂਟ ਦਾ ਕਸੂਰ ਨਹੀਂ। ਅਸੀਂ ਧੰਨਵਾਦੀ ਹਾਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਚਾਰ ਸਾਲਾਂ ਬਾਅਦ ਵੀ ਮੰਨ ਲਓ ਉਹਨਾਂ ਨੇ ਜਿਹੜੀ ਇਹ ਪੋਸਟ ਕੱਢੀਆਂ ਤਾਂ ਜਾ ਜਾ ਕੇ ਸਾਡੀ ਬੇਟੀ ਇੱਥੇ ਜੁਆਇਨ ਕਰ ਗਈ। ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦੇ, ਸਾਡੇ ਇਲਾਕੇ ਦੇ ਐਮ ਐਲ ਏ ਕੁਲ ਕੁਲਵੰਤ ਸਿੰਘ ਜੀ ਦੇ। ਅਤੇ ਬਾਕੀ ਸਭ ਤੋਂ ਜ਼ਿਆਦਾ ਮੈਡੀਕਲ ਫੀਲਡ 'ਚ ਬੱਚਿਆਂ ਦੀ ਬਹੁਤ ਜ਼ਰੂਰਤ ਹੈ, ਇਹ ਇਸ ਫੀਲਡ 'ਚ ਆਉਣਾ ਚਾਹੀਦਾ ਤਾਂ ਜੋ ਸਾਡਾ ਸਮਾਜ ਹੈ ਜਿਹੜਾ ਬਹੁਤ ਮਜ਼ਬੂਤ ਅਤੇ ਸਿਹਤ ਪੱਖੋਂ ਮਜ਼ਬੂਤ ਮਤਲਬ ਹੋਵੇ।
ਅ, ਸਾਡੇ ਨਾਲ ਅ, ਸਾਬਕਾ ਸਰਪੰਚ ਤਰਸੇਮ ਸ਼ਰਮਾ ਜੀ ਹਨ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਸ ਬੇਟੀ ਤੋਂ ਇਹ- ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਸਾਰੇ ਸਮਾਜ ਨੂੰ ਸੇਧ ਲੈਣੀ ਚਾਹੀਦੀ ਹੈ ਵੀ ਬੇਟੀਆਂ ਮਾਂ ਬਾਪਾਂ ਦਾ ਅਤੇ ਪਿੰਡ ਦਾ ਨਾਂ ਰੋਸ਼ਨ ਕਰਦੀਆਂ ਨੇ। ਜਿਵੇਂ ਸਾਡਾ ਪਿੰਡ ਪੱਚੜਾ ਹਮਝੜੀ ਹੈ, ਸਾਡੀ ਇਹ ਪਹਿਲੀ ਕੁੜੀ ਹੈ ਜਿਨ੍ਹਾਂ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ ਐਮ ਬੀ ਬੀ ਐਸ ਕਰਕੇ। ਸਾਡੀ ਭਤੀਜੀ ਹੈ, ਸਾਨੂੰ ਇਸ ਕੁੜੀ 'ਤੇ ਬਹੁਤ ਮਾਣ ਹੈ। ਇਸ ਪਰਿਵਾਰ 'ਤੇ ਵੱਡੀਆਂ ਵੱਡੀਆਂ ਪ੍ਰੋਬਲਮਾਂ ਆਈਆਂ, ਉਹਨਾਂ ਪ੍ਰੋਬਲਮਾਂ ਨੂੰ ਵੀ ਇਹਨੇ ਕੁੜੀ ਨੇ ਦੂਰ ਕਰਕੇ ਅਤੇ ਆਪਦਾ ਆਪਣੇ ਆਪ ਨੂੰ ਮਤਲਬ ਸਟਰਗਲ ਕਰਕੇ ਇਸ ਮੁਕਾਮ 'ਤੇ ਪਹੁੰਚੀ ਹੈ। ਸਾਨੂੰ ਅੱਜ ਇਸ ਗੱਲ ਦਾ ਬਹੁਤ ਮਾਣ ਹੈ ਅਤੇ ਏਰੀਏ ਨੂੰ ਬਹੁਤ ਮਾਣ ਹੈ। ਅਸੀਂ ਵੀ ਦਿਲ ਦੀਆਂ ਦੇ ਗਹਿਰਾਈਆਂ ਤੋਂ ਭਗਵੰਤ ਮਾਨ ਸਰਕਾਰ ਦਾ ਅਤੇ ਸਾਡੇ ਐਮ ਐਲ ਏ ਹਲਕਾ ਸ਼ੁਤਰਾਣਾ ਤੋਂ ਕੁਲਵੰਤ ਸਿੰਘ ਬਾਜੀਗਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਕੁੜੀ ਨੂੰ ਅਤੇ ਹੋਰ ਜੋ ਪੋਸਟਾਂ ਕੱਢਦੇ ਨੇ, ਬਹੁਤ ਵਧੀਆ ਢੰਗ ਨਾਲ ਕੱਢਦੇ ਨੇ, ਬਗੈਰ ਰਿਸ਼ਵਤ ਤੋਂ ਜਿਹੜਾ ਕੰਮ ਹੋ ਰਿਹਾ ਉਹ ਬਹੁਤ ਵਧੀਆ ਸ਼ਲਾਘਾਯੋਗ ਹੈ। ਅਤੇ ਖਾਸ ਕਰਕੇ ਸਾਡੇ ਹਮਝੜੀ ਪਿੰਡ ਦਾ ਬਹੁਤ ਯੋਗਦਾਨ ਰਿਹਾ ਇਹਦੇ ਫਾਦਰ ਦਾ, ਇਹਦੀ ਮਦਰ ਦਾ ਅਤੇ ਇਹਨਾਂ ਇਹ ਕੁੜੀ ਦੇ ਉਹਦੇ ਉੱਤੇ, ਮਤਲਬ ਜਿਹੜਾ ਇਹ ਕੁੜੀ ਨੇ ਕਾਮਯਾਬੀ ਸਾਡੇ ਪਿੰਡ ਵਾਸਤੇ ਕੀਤੀ ਹੈ, ਅਸੀਂ ਇਸ ਕੁੜੀ 'ਤੇ ਬਹੁਤ ਮਾਣ ਕਰਦੇ ਹਾਂ। ਸਾਨੂੰ ਮਾਣ ਹੈ ਸਾਡੀ ਭਤੀਜੀ 'ਤੇ।
ਤੁਸੀਂ ਜੁੜੇ ਰਹੋ News Time Patran ਪੰਜਾਬ ਦੇ ਨਾਲ। ਆਉਣ ਵਾਲੀ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੇ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ। ਜੁੜੇ ਰਹੋ News Time Patran ਦੇ ਨਾਲ।